ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮੇਰੇ channel Basic to Advance Education ਤੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ICSE ਦੀ 10th class ਦੀ ਕਿਤਾਬ ਕਥਾ ਸੰਵੇਦਨਾ ਦੀ ਇੱਕ ਕਹਾਣੀ ਧਰਤੀ ਹੇਠਲਾ ਬੌਲਦ, ਜੋ ਕਿ ਕੁਲਵੰਤ ਸਿੰਘ ਵਿਰਕ ਦੁਆਰਾ ਲਿਖੀ ਗਈ ਹੈ, ਉਸ ਦਾ ਸਾਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਕੁਝ ਔਖੇ ਸ਼ਬਦਾਂ ਦੇ ਅਰਥ ਕਰਾਂਗੇ। ਮੱਠੀ, ਮੱਧਮ, ਸੁਸਤ ਜਾਂ ਹੌਲੀ। ਅੱਪੜਿਆ, ਪਹੁੰਚਿਆ। ਰਸ, ਮਿਠਾਸ। ਨਿਸ਼ਫਲ, ਫਜ਼ੂਲ। ਵਿੱਥ, ਫਾਸਲਾ। ਮੁੱਢ ਕਦੀਮਾਂ ਤੋਂ, ਸ਼ੁਰੂ ਤੋਂ। ਤਕਮੇ, ਤਮਗੇ ਜਾਂ ਇਨਾਮ। ਮੇਲ, ਮਿਲਣੀ। ਓਪਰਾ, ਪਰਾਇਆ। ਗੱਡ, ਗੱਡਾ। ਫਰਕੇ, ਹਿੱਲੇ। ਮਝੈਲ, ਮਾਝੇ ਦੇ ਇਲਾਕੇ ਵਿੱਚ ਰਹਿਣ ਵਾਲੇ। ਸੁੰਨ ਰਹੀ, ਚੁੱਪ-ਚਾਪ ਰਹੀ। ਉਚੇਚ, ਆਮ ਨਾਲੋਂ ਕੁਝ ਵੱਧ ਕਰਨਾ। ਸੂਲ ਵਾਂਗ ਚੁੱਭੀ, ਬਹੁਤ ਦੁੱਖ ਹੋਇਆ। ਰਾਜ਼ੀ, ਰਜ਼ਾਮੰਦ ਜਾਂ ਸਹਿਮਤ। ਜੱਸ ਖੱਟਿਆ, ਨਾਮ ਕਮਾਇਆ। ਧਾਵਾ ਕਰਨਾ, ਹਮਲਾ ਕਰਨਾ। ਧੌਲ, ਬੌਲਦ ਦਾ ਚਿੰਨ੍ਹ ਜਿਸ ਨੇ ਧਰਤੀ ਦਾ ਭਾਰ ਚੁੱਕਿਆ ਹੋਇਆ ਹੈ। ਹੁਣ ਅਸੀਂ ਇਸ ਕਹਾਣੀ ਦਾ ਸਾਰ ਕਰਾਂਗੇ। ਮਾਨ ਸਿੰਘ ਦਾ ਛੁੱਟੀ ਕੱਟਣ ਆਉਣਾ। ਮਾਨ ਸਿੰਘ ਤੇ ਕਰਮ ਸਿੰਘ ਦੋਨੋਂ ਹੀ ਫੌਜ ਵਿੱਚ ਹਨ। ਮਾਨ ਸਿੰਘ ਫੌਜ ਵਿੱਚ ਨੌਕਰੀ ਕਰਦਾ ਹੈ। ਉਸ ਦਾ ਪਿੰਡ ਅੰਮ੍ਰਿਤਸਰ ਦੇ ਨੇੜੇ ਹੀ ਠੱਠੀ ਖਾਰਾ ਸੀ। ਉਹ ਛੁੱਟੀ ਕੱਟਣ ਲਈ ਆਪਣੇ ਪਿੰਡ ਨੂੰ ਆਇਆ ਸੀ। ਉਸ ਦੇ ਫੌਜੀ ਯਾਰ ਕਰਮ ਸਿੰਘ ਦਾ ਪਿੰਡ ਵੀ ਨੇੜੇ ਹੀ ਸੀ। ਇਹਨਾਂ ਦੀ ਦੋਸਤੀ ਫੌਜ ਵਿੱਚ ਹੀ ਹੋਈ ਸੀ। ਭਾਵੇਂ ਕਰਮ ਸਿੰਘ ਇਸ ਵੇਲੇ ਹੌਲਦਾਰ ਸੀ ਤੇ ਮਾਨ ਸਿੰਘ ਇੱਕ ਨਾਇਕ, ਪਰ ਦੋਹਾਂ ਦਾ ਆਪਸ ਵਿੱਚ ਬੜਾ ਪਿਆਰ ਸੀ। ਕਰਮ ਸਿੰਘ ਦਾ ਸੁਭਾਅ। ਕਰਮ ਸਿੰਘ ਜ਼ੁਬਾਨ ਦਾ ਬੜਾ ਮਿੱਠਾ ਸੀ। ਉਹ ਜਦੋਂ ਵੀ ਛੁੱਟੀ ਆਉਂਦਾ ਸੀ, ਪਿੰਡ ਦੇ ਇਕੱਲੇ-ਇਕੱਲੇ ਬੰਦੇ ਨੂੰ ਫਤਿਹ ਬੁਲਾ ਕੇ ਅੱਗੇ ਵਧਦਾ ਸੀ। ਪਿੰਡ ਦੇ ਲੋਕ ਵੀ ਅੱਧੀ-ਅੱਧੀ ਰਾਤ ਤੱਕ ਉਸ ਕੋਲੋਂ ਫੌਜ ਦੀਆਂ ਕਹਾਣੀਆਂ ਸੁਣਦੇ ਰਹਿੰਦੇ। ਕਰਮ ਸਿੰਘ ਦਾ ਰਾਈਫਲ ਦਾ ਨਿਸ਼ਾਨਾ ਬੜਾ ਮਸ਼ਹੂਰ ਸੀ। ਅੱਜ-ਕੱਲ੍ਹ ਉਹ ਆਪਣੇ ਬੰਦੂਕ ਦੇ ਨਿਸ਼ਾਨੇ ਨਾਲ ਕਈ-ਕਈ ਜਾਪਾਨੀਆਂ ਨੂੰ ਸੱਟ ਰਿਹਾ ਸੀ। ਜਿੱਥੇ ਮਸ਼ੀਨ ਗੰਨਾਂ ਫੇਲ੍ਹ ਹੋ ਰਹੀਆਂ ਸਨ, ਉੱਥੇ ਕਰਮ ਸਿੰਘ ਦੀ ਗੋਲੀ ਕੰਮ ਕਰਦੀ ਸੀ। ਭਾਵੇਂ ਹੁਣ ਕਰਮ ਸਿੰਘ ਦੇ ਹੱਡ ਕੁਝ ਪੁਰਾਣੇ ਹੋ ਗਏ ਸਨ, ਮੀਨਸ ਉਹਦੀ ਉਮਰ ਜ਼ਿਆਦਾ ਹੋ ਗਈ ਸੀ, ਪਰ ਹੁਣ ਵੀ ਜਦੋਂ ਉਹ ਜਿਮਨਾਸਟਿਕ ਦੇ ਡੰਡਿਆਂ 'ਤੇ ਖੇਡਾਂ ਕਰਦਾ ਤਾਂ ਵੇਖਣ ਵਾਲਿਆਂ ਨੂੰ ਇੰਝ ਲੱਗਦਾ ਕਿ ਜਿਵੇਂ ਉਸ ਨੂੰ ਕੋਈ ਭੂਤ ਚੰਬੜ ਗਿਆ ਹੋਵੇ।
ਕਰਮ ਸਿੰਘ ਨੇ ਮਾਨ ਸਿੰਘ ਨੂੰ ਉਸ ਦੇ ਪਿੰਡ ਵੀ ਹੋ ਕੇ ਆਉਣ ਲਈ ਕਹਿਣਾ। ਮਾਨ ਸਿੰਘ ਤੇ ਕਰਮ ਸਿੰਘ ਦੋਨੋਂ ਫੌਜ ਵਿੱਚ ਇਕੱਠੇ ਮਿਲੇ ਸਨ ਤੇ ਜਦੋਂ ਮਾਨ ਸਿੰਘ ਆਪਣੀ ਛੁੱਟੀ 'ਤੇ ਆਇਆ ਸੀ ਤੇ ਕਰਮ ਸਿੰਘ ਨੇ ਕਿਹਾ ਸੀ ਕਿ ਉਹ ਉਸਦੇ ਪਿੰਡ ਵੀ ਹੋ ਕੇ ਆਏ। ਜਦੋਂ ਮਾਨ ਸਿੰਘ ਫੌਜੀ ਟਰੱਕ ਵਿੱਚ ਬੈਠਣ ਲੱਗਾ ਤਾਂ ਕਰਮ ਸਿੰਘ ਨੇ ਉਸ ਨੂੰ ਕਿਹਾ ਕਿ ਉਸ ਦੇ ਪਿੰਡ ਵੀ ਹੁੰਦਾ ਆਵੀਂ। ਮੇਰੇ ਕੋਲੋਂ ਆਏ ਨੂੰ ਜਦੋਂ ਮੇਰੇ ਘਰ ਵਾਲੇ ਤੈਨੂੰ ਵੇਖਣਗੇ ਤਾਂ ਉਹਨਾਂ ਦਾ ਮੇਰੇ ਨਾਲ ਅੱਧਾ ਮੇਲ ਹੋ ਜਾਵੇਗਾ। ਉਸ ਨੇ ਮਾਨ ਸਿੰਘ ਨੂੰ ਆਪਣੇ ਪਿੰਡ ਦਾ ਸਾਰਾ ਰਸਤਾ ਵੀ ਸਮਝਾ ਦਿੱਤਾ। ਮਾਨ ਸਿੰਘ ਦਾ ਕਰਮ ਸਿੰਘ ਦੇ ਘਰ ਪੁੱਜਣਾ। ਮਾਨ ਸਿੰਘ ਆਖਿਰ ਕਰਮ ਸਿੰਘ ਦੇ ਪਿੰਡ ਪਹੁੰਚ ਹੀ ਗਿਆ। ਸਭ ਤੋਂ ਪਹਿਲਾਂ ਉਸ ਨੂੰ ਕਰਮ ਸਿੰਘ ਦਾ ਬਾਪੂ ਮਿਲਿਆ। ਮਾਨ ਸਿੰਘ ਨੇ ਆਪਣੇ ਬਾਰੇ ਉਸ ਨੂੰ ਜਾਣਕਾਰੀ ਦਿੱਤੀ ਤਾਂ ਉਹਨਾਂ ਕਿਹਾ ਕਿ ਉਹ ਸਭ ਜਾਣਦੇ ਹਨ। ਮਾਨ ਸਿੰਘ ਅੰਦਰ ਲੰਘ ਕੇ ਮੰਜੀ 'ਤੇ ਬਹਿ ਗਿਆ। ਮਾਨ ਸਿੰਘ ਨੂੰ ਬਾਪੂ ਦਾ ਸੁਭਾਅ ਕੁਝ ਅਜੀਬ ਜਿਹਾ ਲੱਗਣਾ। ਜਦੋਂ ਮਾਨ ਸਿੰਘ ਕਰਮ ਸਿੰਘ ਦੇ ਬਾਪੂ ਨੂੰ ਮਿਲਿਆ ਤਾਂ ਉਸ ਦੇ ਸੁਭਾਅ ਨੂੰ ਵੇਖ ਕੇ ਉਸ ਨੂੰ ਬੜਾ ਅਜੀਬ ਜਿਹਾ ਲੱਗਿਆ, ਕਿਉਂਕਿ ਬਾਪੂ ਜੀ ਉਸ ਨੂੰ ਕੁਝ ਚੁੱਪਚਾਪ ਦਿਖਾਈ ਦੇ ਰਹੇ ਸਨ। ਉਹ ਸੋਚ ਰਿਹਾ ਸੀ ਕਿ ਸ਼ਾਇਦ ਉਹ ਉਸ ਦੇ ਆਉਣ 'ਤੇ ਖੁਸ਼ ਨਹੀਂ ਹਨ। ਮਾਨ ਸਿੰਘ ਖੁੱਲ੍ਹ ਕੇ ਗੱਲਾਂ ਕਰਨਾ ਚਾਹੁੰਦਾ ਸੀ, ਪਰ ਉਹ ਥੋੜ੍ਹੇ ਘੁੱਟੇ-ਘੁੱਟੇ ਜਿਹੇ ਸਨ। ਜਦੋਂ ਕਰਮ ਸਿੰਘ ਦੀ ਬੇਬੇ ਚਾਹ ਲੈ ਕੇ ਆਈ ਤਾਂ ਉਸ ਨੇ ਬੇਬੇ ਨੂੰ ਹੱਸਦੀਆਂ ਅੱਖਾਂ ਨਾਲ ਫ਼ਤਿਹ ਬੁਲਾਈ, ਪਰ ਬੇਬੇ ਨੇ ਵੀ ਕੋਈ ਗੱਲਬਾਤ ਨਾ ਕੀਤੀ। ਮਾਨ ਸਿੰਘ ਦਾ ਮਨ ਕਾਹਲਾ ਜਿਹਾ ਪੈ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਇਹ ਮਝੈਲ ਕਿਸ ਤਰ੍ਹਾਂ ਦੇ ਸੁਭਾਅ ਦੇ ਮਾਲਕ ਹਨ। ਮਝੈਲ ਤੋਂ ਭਾਵ ਹੈ ਮਾਝੇ ਦੇ ਇਲਾਕੇ ਵਿੱਚ ਰਹਿਣ ਵਾਲੇ ਲੋਕ। ਉਸ ਨੇ ਸੋਚਿਆ ਕਿ ਹੁਣ ਰਾਤ ਤਾਂ ਰਹਿਣਾ ਹੀ ਪਵੇਗਾ ਤੇ ਸਵੇਰੇ ਹੁੰਦੇ ਹੀ ਉੱਥੋਂ ਚਲਿਆ ਜਾਵੇਗਾ। ਮਾਨ ਸਿੰਘ ਦਾ ਕਰਮ ਸਿੰਘ ਦੀਆਂ ਗੱਲਾਂ ਕਰਨ ਨੂੰ ਜੀਅ ਕਰਨਾ। ਰਾਤ ਨੂੰ ਜਦੋਂ ਜਸਵੰਤ ਸਿੰਘ, ਕਰਮ ਸਿੰਘ ਦਾ ਛੋਟਾ ਭਰਾ, ਉਸ ਕੋਲ ਆਇਆ ਤਾਂ ਉਸ ਨੇ ਸੋਚਿਆ ਕਿ ਹੁਣ ਖੁੱਲ੍ਹ ਕੇ ਗੱਲਬਾਤ ਹੋਵੇਗੀ। ਉਹ ਆਪਣੇ ਯਾਰ ਕਰਮ ਸਿੰਘ ਦੀਆਂ ਵੱਧ ਤੋਂ ਵੱਧ ਗੱਲਾਂ ਦੱਸਣਾ ਚਾਹੁੰਦਾ ਸੀ। ਉਹ ਬ੍ਰਹਮਾ ਦੀ ਲੜਾਈ ਵਿੱਚ ਕਰਮ ਸਿੰਘ ਦੀ ਗੋਲੀ ਦੇ ਨਿਸ਼ਾਨੇ ਦੀ ਸਿਫ਼ਤ ਕਰਨੀ ਚਾਹੁੰਦਾ ਸੀ। ਪਰ ਰਾਤ ਨੂੰ ਵੀ ਚੁੱਪ-ਚਾਪ ਹੀ ਛਾਈ ਰਹੀ। ਕਿਸੇ ਨੇ ਉਸ ਕੋਲੋਂ ਕੁਝ ਨਾ ਪੁੱਛਿਆ, ਸਗੋਂ ਬਾਪੂ ਗੱਲ ਨੂੰ ਕਿਸੇ ਹੋਰ ਪਾਸੇ ਪਾਉਣ ਲਈ ਉਹ ਜਸਵੰਤ ਕੋਲੋਂ ਪਾਣੀ ਦੀ ਵਾਰੀ ਬਾਰੇ ਪੁੱਛਣ ਲੱਗਦੇ ਹਨ। ਆਖਿਰ ਰਾਤ ਦੀ ਰੋਟੀ ਆਈ, ਜਿਸ ਵਿੱਚ ਉਹਨਾਂ ਨੇ ਕਾਫ਼ੀ ਉਚੇਚ ਕੀਤੀ ਹੋਈ ਸੀ। ਜਸਵੰਤ ਰੋਟੀ ਖਾਂਦੇ ਉਸ ਨੂੰ ਪੱਖਾ ਝੱਲ ਰਿਹਾ ਸੀ। ਕਰਮ ਸਿੰਘ ਦਾ ਛੋਟਾ ਜਿਹਾ ਬੱਚਾ ਮਾਨ ਸਿੰਘ ਕੋਲ ਆ ਗਿਆ। ਮਾਨ ਸਿੰਘ ਨੇ ਉਸ ਨੂੰ ਕੁੱਛੜ ਚੁੱਕ ਕੇ ਕਿਹਾ, "ਓਏ, ਆਪਣੇ ਬਾਪੂ ਕੋਲ ਚੱਲਣਾ ਈ? ਜਾਣਾ ਈ ਤਾਂ ਚੱਲ ਮੇਰੇ ਨਾਲ, ਬੜਾ ਮੀਂਹ ਪੈਂਦਾ ਈ ਉੱਥੇ, ਪਾਣੀ ਵਿੱਚ ਤੁਰਿਆ ਫਿਰੀਂ।" ਪਰ ਮਾਨ ਸਿੰਘ ਦੀ ਇਸ ਗੱਲ ਦਾ ਬਾਪੂ ਜੀ ਨੂੰ ਬੜਾ ਦੁੱਖ ਹੋਇਆ ਸੀ।
ਪਰ ਉਹਨਾਂ ਨੇ ਪਤਾ ਨਹੀਂ ਸੀ ਲੱਗਣ ਦਿੱਤਾ। ਜਸਵੰਤ ਸਿੰਘ ਦਾ ਮਾਨ ਸਿੰਘ ਨੂੰ ਤਰਨ ਤਾਰਨ ਲੈ ਕੇ ਜਾਣਾ। ਅਗਲੇ ਦਿਨ ਮਾਨ ਸਿੰਘ ਜਸਵੰਤ ਸਿੰਘ ਨਾਲ ਤਰਨ ਤਾਰਨ ਦਾ ਗੁਰਦੁਆਰਾ ਦੇਖਣ ਲਈ ਚੱਲ ਪਿਆ। ਮਾਨ ਸਿੰਘ ਸੋਚਦਾ ਸੀ ਕਿ ਜਸਵੰਤ ਸਿੰਘ ਸ਼ਾਇਦ ਰਾਹ ਵਿੱਚ ਹੀ ਉਸ ਦੇ ਨਾਲ ਖੁੱਲ੍ਹ ਕੇ ਗੱਲਾਂ ਕਰੇਗਾ, ਪਰ ਇਹ ਵੀ ਉਸ ਦੀ ਸੋਚ ਦੇ ਉਲਟ ਹੀ ਹੋਇਆ। ਉਹ ਵੀ ਰਾਹ ਵਿੱਚ ਘੁੱਟਿਆ-ਘੁੱਟਿਆ ਹੀ ਰਿਹਾ। ਚਰੀਆਂ ਪੈਲੀਆਂ ਦੀਆਂ ਗੱਲਾਂ ਹੀ ਕਰਦਾ ਰਿਹਾ। ਡਾਕੀਏ ਦਾ ਆਉਣਾ ਤੇ ਭੇਦ ਖੁੱਲ੍ਹਣਾ। ਤਰਨ ਤਾਰਨ ਤੋਂ ਆ ਕੇ ਜਦੋਂ ਮਾਨ ਸਿੰਘ ਆਪਣੇ ਪਿੰਡ ਵਾਪਸ ਪਰਤਣ ਬਾਰੇ ਸੋਚ ਹੀ ਰਿਹਾ ਸੀ ਕਿ ਅਚਾਨਕ ਡਾਕੀਆ ਆ ਗਿਆ। ਜਦੋਂ ਡਾਕੀਏ ਨੇ ਕਿਹਾ ਕਿ ਉਹ ਕਰਮ ਸਿੰਘ ਦੀ ਪੈਨਸ਼ਨ ਲੈ ਕੇ ਆਇਆ ਤਾਂ ਮਾਨ ਸਿੰਘ ਬੜਾ ਹੈਰਾਨ ਹੁੰਦਾ ਹੈ। ਜਦੋਂ ਡਾਕੀਏ ਨੇ ਉਸ ਨੂੰ ਕਰਮ ਸਿੰਘ ਦੇ ਮਰਨ ਦੀ ਖ਼ਬਰ ਦਿੱਤੀ ਤਾਂ ਮਾਨ ਸਿੰਘ ਦਾ ਸਾਹ ਕਾਹਲਾ ਜਿਹਾ ਪੈਣ ਲੱਗਾ। ਉਹ ਉੱਚੀ-ਉੱਚੀ ਭੁੱਬਾਂ ਮਾਰ ਕੇ ਰੋਣ ਲੱਗਾ। ਜਦੋਂ ਬਾਪੂ ਨੂੰ ਪਤਾ ਲੱਗਾ ਕਿ ਕਰਮ ਸਿੰਘ ਦੀ ਮੌਤ ਦਾ ਭੇਦ ਖੁੱਲ੍ਹ ਗਿਆ ਹੈ ਤਾਂ ਉਹ ਨੇ ਸੋਚਿਆ ਕਿ ਹੁਣ ਇਹ ਭਾਰ ਚੁੱਕੀ ਫਿਰਨ ਦਾ ਕੋਈ ਲੋੜ ਨਹੀਂ। ਅੱਠਾਂ ਪਹਿਰਾਂ ਦਾ ਦੱਬਿਆ ਹੋਇਆ ਗੁਬਾਰ ਫੁੱਟ ਗਿਆ ਤੇ ਉਸ ਦੀਆਂ ਅੱਖਾਂ ਵਿੱਚ ਵੀ ਅੱਥਰੂ ਵਗ ਤੁਰੇ। ਜਦੋਂ ਮਾਨ ਸਿੰਘ ਨੇ ਕਿਹਾ ਕਿ ਉਹਨਾਂ ਨੇ ਉਸ ਨੂੰ ਆਉਂਦੇ ਹੀ ਕਿਉਂ ਨਹੀਂ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਅਸਾਂ ਸੋਚਿਆ ਕਿ ਮੁੰਡਾ ਛੁੱਟੀ ਆਇਆ ਏ, ਇਹਦੀ ਛੁੱਟੀ ਕਿਉਂ ਖ਼ਰਾਬ ਹੋਵੇ, ਕਿਉਂਕਿ ਫੌਜੀ ਨੂੰ ਆਪਣੀ ਛੁੱਟੀ ਪਿਆਰੀ ਹੁੰਦੀ ਹੈ। ਮਾਨ ਸਿੰਘ ਨੂੰ ਬਾਪੂ ਨੂੰ ਧਰਤੀ ਹੇਠਲਾ ਬੌਲਦ ਸਮਝਣਾ। ਹੁਣ ਮਾਨ ਸਿੰਘ ਨੇ ਬਾਪੂ ਜੀ ਬਾਰੇ ਹੋਰ ਵੀ ਜਾਣਨਾ ਚਾਹਿਆ। ਉਸ ਨੇ ਮਾਝੇ ਦੇ ਉਹ ਪਿੰਡ ਵੀ ਵੇਖੇ ਜਿਨ੍ਹਾਂ ਦਾ ਬਾਬਾ ਜੰਮਪਲ ਸੀ। ਉਸ ਨੇ ਉਹਨਾਂ ਪਿੰਡਾਂ ਦੇ ਕਿਲ੍ਹੇ, ਮੜ੍ਹੀਆਂ ਤੇ ਸਮਾਧਾਂ ਵੀ ਵੇਖੀਆਂ, ਜਿਹੜੀਆਂ ਇਹਨਾਂ ਲੋਕਾਂ ਦੀ ਬਹਾਦਰੀ ਦੀਆਂ ਨਿਸ਼ਾਨੀਆਂ ਸਨ। ਉਸ ਨੇ ਬਾਪੂ ਜੀ ਦੀ ਉਸ ਧਰਤੀ ਦੇ ਧੌਲ ਨਾਲ ਤੁਲਨਾ ਕੀਤੀ ਜਿਸ ਨੇ ਸਬਰ, ਸੰਤੋਖ, ਧੀਰਜ ਨਾਲ ਧਰਤੀ ਦਾ ਭਾਰ ਆਪਣੇ ਸਿੰਘਾਂ ਉੱਪਰ ਚੁੱਕਿਆ ਹੋਇਆ ਹੈ। ਸੋ ਇਸ ਕਹਾਣੀ ਰਾਹੀਂ ਸਾਨੂੰ ਮਾਝੇ ਦੇ ਲੋਕਾਂ ਦੀ ਪ੍ਰਾਹੁਣਾਚਾਰੀ ਬਾਰੇ ਪਤਾ ਚੱਲਦਾ ਹੈ ਕਿ ਉਹ ਕਿਸ ਤਰ੍ਹਾਂ ਆਪਣੇ ਸਕੇ ਦੀ ਮੌਤ ਦੀ ਖ਼ਬਰ ਲੁਕੋ ਕੇ ਵੀ ਘਰ ਆਏ ਮਹਿਮਾਨ ਦੀ ਸੇਵਾ ਕਰਦੇ ਹਨ। ਮਾਨ ਸਿੰਘ ਅਜਿਹੇ ਲੋਕਾਂ ਤੋਂ ਬਹੁਤ ਪ੍ਰਭਾਵਿਤ ਹੁੰਦਾ ਹੈ, ਖਾਸ ਕਰਕੇ ਉਹ ਕਰਮ ਸਿੰਘ ਦੇ ਬਾਪੂ ਤੋਂ, ਜੋ ਅਜਿਹੇ ਇਲਾਕੇ ਦੇ ਜੰਮਪਲ ਹੈ ਜਿੱਥੋਂ ਦੀਆਂ ਪਿਛਲੀਆਂ ਪੀੜ੍ਹੀਆਂ ਭਾਰਤ ਦੇ ਧਾਵਾ ਕਰਨ ਵਾਲਿਆਂ ਨਾਲ ਮੁਕਾਬਲਾ ਕਰਨ ਵਿੱਚ ਸਭ ਤੋਂ ਅੱਗੇ ਸਨ। ਉਹ ਉੱਥੋਂ ਦੇ ਕੋਟ, ਕਿਲ੍ਹੇ, ਮੜ੍ਹੀਆਂ ਤੇ ਸਮਾਧਾਂ ਨੂੰ ਪ੍ਰਣਾਮ ਕਰਦਾ ਹੈ, ਜਿਨ੍ਹਾਂ ਦੀਆਂ ਬਹਾਦਰੀ ਦੀਆਂ ਕਹਾਣੀਆਂ ਸਾਰੀ ਦੁਨੀਆ ਵਿੱਚ ਪ੍ਰਸਿੱਧ ਹਨ। ਉਹ ਬਾਬੇ ਦੀ ਸਹਿਣ ਸ਼ਕਤੀ ਦੀ ਸਿਫਤ ਕਰਦਾ ਹੋਇਆ ਉਸ ਦੀ ਤੁਲਨਾ ਧੌਲ ਨਾਲ ਕਰਦਾ ਹੈ, ਜੋ ਸਾਰੀ ਧਰਤੀ ਦਾ ਭਾਰ ਚੁੱਕ ਕੇ ਵੀ ਕੋਈ ਸ਼ਿਕਾਇਤ ਨਹੀਂ ਕਰਦਾ। ਉਮੀਦ ਹੈ ਤੁਹਾਨੂੰ ਕਹਾਣੀ ਸਮਝ ਵਿੱਚ ਆਈ ਹੋਏਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਧੰਨਵਾਦ।